ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਕਰਦੀ ਹਾਂ ਸਾਰੇ ਠੀਕ ਹੋ, ਤੰਦਰੁਸਤ ਹੋ ਤੇ ਆਪਣਾ ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ। ਜੰਗਾਂ ਦੇ ਮਾਹੌਲ ਜੀ ਸਾਰਿਆਂ ਨੂੰ ਪਤਾ ਹੈ, ਲੱਗ ਹਟੀਆਂ, ਸਹੀ ਹੋ ਗਿਆ, ਠੀਕ ਚੱਲ ਰਿਹਾ, ਨਹੀਂ ਚੱਲ ਰਿਹਾ, ਸਾਰੇ ਮਤਲਬ ਆਪਣੀ ਆਪਣੀ ਜਗ੍ਹਾ ਤੇ ਆਪਣੀਆਂ ਆਪਣੀਆਂ ਨਿਊਜ਼ਾਂ ਤੇ ਆਪਣੇ ਆਪਣੇ ਹਿਸਾਬ ਕਿਤਾਬ ਹੈ। ਪਰ ਸਾਡਾ ਮਾਹੌਲ ਇੱਕਦਮ ਠੀਕ ਹੈ ਜੀ। ਸਾਡੇ ਏਰੀਏ 'ਚ ਕੋਈ ਐਦਾਂ ਦੀ ਚੀਜ਼ ਨਹੀਂ ਹੋਈ, ਨਾ ਅਸੀਂ ਕੋਈ ਐਕਟੀਵਿਟੀ ਦੁਬਾਰਾ ਸੁਣੀ ਹੈ ਸੀਜ਼ ਫਾਇਰਿੰਗ ਤੋਂ ਬਾਅਦ, ਕੁਛ ਨਹੀਂ ਅਸੀਂ ਸੁਣਿਆ, ਸਭ ਕੁਝ ਓਕੇ ਹੈ ਜੀ। ਆਪਣਾ ਆਪਣਾ ਦੱਸਿਓ ਵੀ ਸਾਰਿਆਂ ਦੇ ਸੁੱਖ ਸ਼ਾਂਤੀ ਹੈ ਤੇ ਕਿਸ ਕਿਸ ਜਗ੍ਹਾ ਤੋਂ ਤੁਸੀਂ ਬਿਲੋਂਗ ਕਰਦੇ ਹੋ, ਆਪਣੀ ਡਿਸਟ੍ਰਿਕਟ ਦਾ ਦੱਸ ਕੇ ਜ਼ਰੂਰ ਦੱਸਿਓ ਵੀ ਤੁਹਾਡੇ ਸਾਰਾ ਕੁਝ ਓਕੇ ਹੈ, ਮਾਹੌਲ ਠੀਕ ਠਾਕ ਹੈ ਤੇ ਸਭ ਚੜ੍ਹਦੀ ਕਲਾ ਦੇ ਵਿੱਚ ਹੈ। ਮੇਲਸ ਆਈਆਂ ਸੀ, ਕੁਝ ਮੇਲ ਆਈਆਂ ਤੇ ਮੈਨੂੰ ਕਾਫੀ ਟਾਈਮ ਤੋਂ ਪਹਿਲਾਂ ਵੀ ਆ ਰਹੀਆਂ ਸੀਗੀਆਂ, ਕੋਈ ਨਵੀਂ ਗੱਲ ਨਹੀਂ, ਕਿਉਂਕਿ ਮੈਨੂੰ ਇਦਾਂ ਦੀਆਂ ਮੇਲਸ ਆਉਂਦੀਆਂ ਰਹਿੰਦੀਆਂ। ਇਹਦੇ ਵਿੱਚ ਇੱਕ ਭੈਣ ਹੈ ਹਰਪ੍ਰੀਤ ਕੌਰ ਤੇ ਇੱਕ ਇਹਨਾਂ ਨੇ ਰੀਸੈਂਟ ਮੇਲ ਕੀਤੀ। ਇਹ ਕਹਿੰਦੇ ਆ ਵੀ ਦੀਦੀ ਸਾਡੇ ਮਤਲਬ ਨਾ ਵੀ ਪ੍ਰੋਬਲਮ ਇਹ ਹੈ ਕਿ ਮੇਰੇ ਹਸਬੈਂਡ ਹੈ ਜਿਹੜੇ ਉਹ ਲਾਈ ਲੱਗ ਹੈਗੇ ਆ ਤੇ ਮੇਰੀ ਨਣਦ ਦੀ ਗੱਲ ਵੱਧ ਸੁਣਦੇ ਆ। ਮੇਰੀ ਨਨਾਣ ਹੈ ਜਿਹੜੀ ਸਾਡੇ ਮਾਮਲੇ 'ਚ ਇੰਟਰਫੇਅਰ ਕਰਦੀ ਹੈ, ਸਾਰਾ ਕੁਝ ਉਹਨਾਂ ਨੂੰ ਪੁੱਛ ਕੇ ਹੁੰਦਾ ਹੈਗਾ, ਮਤਲਬ ਮੇਰੀ ਕੋਈ ਵੈਲਿਊ ਨਹੀਂ ਹੈ, ਮੇਰੇ ਬੱਚੇ ਹੈ, ਮੈਂ ਆ, ਅਸੀਂ ਪਿਛਲੇ 3 ਸਾਲ ਤੋਂ, 2-3 ਸਾਲ ਤੋਂ ਅਲੱਗ ਰਹਿ ਰਹੇ ਹਾਂ ਵੀ ਤੇ ਉਹ ਮੇਰੇ ਹਸਬੈਂਡ ਜਿਹੜੇ ਆਪਣੇ ਬੱਚਿਆਂ ਵੱਲ ਵੀ ਕਦੇ ਪਲਟ ਕੇ ਨਹੀਂ ਦੇਖਿਆ ਉਹਨਾਂ ਨੇ, ਨਾ ਬੱਚਿਆਂ ਨੂੰ ਫੋਨ ਕਰਦੇ ਆ, ਨਾ ਹੀ ਕੋਈ ਇਦਾਂ ਦਾ ਕੋਈ ਧਿਆਨ ਰੱਖਦੇ ਆ ਜਾਂ ਕੋਈ ਕੇਅਰ ਕਰਦੇ ਆ ਜਾਂ ਕੋਈ ਉਹਨਾਂ ਦਾ ਪਿਆਰ ਸਿਸਟਮ ਹਨਾ। ਇਸੇ ਨਾਲ ਰਲਦੀਆਂ ਮਿਲਦੀਆਂ ਮੈਨੂੰ ਤਿੰਨ ਚਾਰ, ਇੱਕ ਨਿਸ਼ਾ ਸ਼ਰਮਾ, ਇੱਕ ਹੋਰ ਤਿੰਨ ਚਾਰ ਭੈਣਾਂ ਜਿਹੜੀਆਂ ਹੋਰ ਮੈਨੂੰ ਵੀ, ਉਹ ਸੌਰੀ, ਉਹਨਾਂ ਨੇ ਵੀ ਮੈਨੂੰ ਇਹੀ ਸੇਮ ਮੇਲ ਕੀਤੀ ਹੋਈ ਹੈ ਕਿ ਦੀਦੀ ਸਾਡੇ ਲਈ ਪਲੀਜ਼ ਬੋਲੋ ਤੁਸੀਂ ਥੋੜਾ ਜਿਹਾ ਹਨਾ, ਤਾਂ ਜੋ ਉਹਨਾਂ ਨੂੰ ਸਮਝ ਆਵੇ, ਸਾਡੀਆਂ ਨਨਾਣਾਂ ਕਦੇ ਵੀਡੀਓ ਦੇਖਣ। ਦੇਖੋ, ਪਹਿਲੀ ਗੱਲ ਤਾਂ ਇਹ ਇੱਕ ਨਾ ਇਹੋ ਜਿਹੀ ਮਿੱਟੀ ਦੀਆਂ ਹੁੰਦੀਆਂ, ਇਹਨਾਂ ਨੂੰ ਵੀਰੇ ਕਿੰਨਾ ਵੀ ਸਮਝਾ ਲਓ ਤੁਸੀਂ, ਕੁਛ ਕਰ ਲਓ, ਇਹਨਾਂ ਨੇ ਨਹੀਂ ਸਮਝਣਾ। ਜਿਨ੍ਹਾਂ ਦੇ ਮੂੰਹ ਨੂੰ ਇੱਕ ਕਹਿੰਦੇ ਹੁੰਦੇ ਨਾ, ਕੁੱਤੇ ਦੇ ਮੂੰਹ ਨੂੰ ਖੂਨ ਲੱਗ ਜਾਂਦਾ, ਫਿਰ ਉਹ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ। ਇਹਨਾਂ ਦੀ ਮੈਂਟੈਲਿਟੀ ਕੁਛ ਇਹੋ ਜਿਹੀ ਹੁੰਦੀ ਹੈ ਵੀ ਇਹਨਾਂ ਨੂੰ ਕਿਹੜਾ ਖਾਣ ਦਾ ਚਸਕਾ ਲੱਗ ਜਾਂਦਾ ਨਾ ਜਦੋਂ ਕਿਸੇ ਨੂੰ ਕਿਸੇ ਵੀ ਕਾਰਨ। ਕੁਛ ਭੈਣਾਂ, ਕੁਛ ਮਾਵਾਂ ਹੁੰਦੀਆਂ ਜਿਹੜੀਆਂ ਆਪਣੀ ਰਾਜਨੀਤੀ ਆਪਣੇ ਦਿਮਾਗ ਦੇ ਚੱਲਦੇ ਨਾ ਆਪਣੇ ਭਰਾ ਤੇ ਆਪਣੇ ਪੁੱਤਾਂ ਦੇ ਘਰ ਆਪ ਬਰਬਾਦ ਕਰ ਦਿੰਦੀਆਂ ਤੇ ਜ਼ਿੰਮੇਦਾਰ ਵੀ ਨਹੀਂ ਆਪਣੇ ਆਪ ਨੂੰ ਉਹ ਕਹਾਉਂਦੀਆਂ। ਫਿਰ ਇਹ ਆਪਣੀ ਚੌਧਰ, ਲੀਡਰੀ ਜਾਂ ਕੋਈ ਵੀ ਹੋਰ ਬਹੁਤ ਸਾਰੇ ਰੀਜ਼ਨ ਹੋ ਸਕਦੇ ਆ, ਕੁਝ ਭੈਣਾਂ ਨੂੰ ਖਾਣ ਦਾ ਲਾਲਚ ਹੁੰਦਾ, ਬਹੁਤ ਸਾਰੇ ਰੀਜ਼ਨਾਂ ਦੇ ਚੱਲਦੇ ਇਹ ਆਪਣੇ ਆਪ ਹੀ ਆਪਣੇ ਭਰਾ ਦਾ, ਆਪਣੇ ਬੱਚੇ ਦਾ, ਪੁੱਤ ਦਾ ਘਰ ਖਰਾਬ ਕਰ ਦਿੰਦੀਆਂ। ਹੁਣ ਸਾਰੀਆਂ ਮਦਰਸ, ਸਾਰੀਆਂ ਭੈਣਾਂ, ਸਾਰੀਆਂ ਔਰਤਾਂ ਤਾਂ ਸੇਮ ਹੁੰਦੀਆਂ ਨਹੀਂ। ਪਹਿਲਾਂ ਵੀ ਮੈਂ ਕਿਹਾ, ਇਹ ਕੁਝ ਲੋਕਾਂ ਦੀ ਗੱਲ ਹੋ ਰਹੀ ਹੁੰਦੀ ਹੈ ਜੋ ਇਸ ਤਰ੍ਹਾਂ ਦੀ ਮੈਂਟੈਲਿਟੀ ਦੀਆਂ ਹੁੰਦੀਆਂ। ਆਪਾਂ ਉਹਨਾਂ ਦੀ ਗੱਲ ਕਰਦੇ ਹੁੰਨੇ ਆ ਜੋ ਇਹ ਜਿਹੇ ਮਾਮਲਿਆਂ ਦੇ ਵਿੱਚ ਆਪਣਾ ਰੋਲ ਅਦਾ ਕਰਦੀਆਂ ਨੇ। ਦੋ ਤਿੰਨ ਰਿਸ਼ਤੇ ਇਹੋ ਜਿਹੇ ਆ ਜਿਨ੍ਹਾਂ ਦੀ ਸਾਡੇ ਸੁਸਾਇਟੀ ਵਿੱਚ, ਸਾਡੀ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਇੱਜ਼ਤ ਹੈ। ਇੱਕ ਤੋਂ ਮਾਂ ਤੇ ਕੋਈ ਆਬਜੈਕਸ਼ਨ ਨਹੀਂ ਕਦੇ, ਔਰ ਦੂਜਾ ਭੈਣ ਭਰਾ ਦਾ ਰਿਸ਼ਤਾ ਬਹੁਤ ਜ਼ਿਆਦਾ ਉਹ ਹੁੰਦਾ ਹੈ ਨਾ, ਪਾਕ ਪਵਿੱਤਰ ਹੁੰਦਾ। ਪਰ ਇਹ ਰਿਸ਼ਤਿਆਂ ਨੂੰ ਮਿਲੀ ਹੋਈ ਅਹਿਮੀਅਤ ਦੀ ਆੜ ਦੇ ਵਿੱਚ ਬਹੁਤ ਸਾਰੀਆਂ ਗਲਤ ਭੈਣਾਂ ਤੇ ਗਲਤ ਮਾਵਾਂ ਵੀ ਬਚ ਜਾਂਦੀਆਂ।
ਸੋ ਸਾਰੀਆਂ ਮਾਵਾਂ ਵੀ ਚੰਗੀਆਂ ਨਹੀਂ ਹੈ। ਬਹੁਤ ਸਾਰੀਆਂ ਮਾਵਾਂ ਨੂੰ ਮੈਂ ਪਾਰਸ਼ੈਲਿਟੀ ਕਰਦੇ ਹੋਏ ਦੇਖਿਆ, ਆਪਣੇ ਹੀ ਦੋ ਸਕੇ ਪੁੱਤਾਂ ਦੇ ਵਿੱਚ ਲੜਾਈ ਕਲੇਸ਼ ਕਰਵਾਉਂਦੇ ਹੋਏ ਦੇਖਿਆ ਹੈਗਾ, ਇੱਕ ਪੁੱਤ ਵੱਲ ਵੱਧ ਝੁਕਦੇ, ਦੂਸਰੇ ਨੂੰ ਬਿਲਕੁਲ ਸੌਤੇਲਾ ਵਿਵਹਾਰ ਕਰਦੇ ਦੇਖਿਆ। ਤੇ ਬਹੁਤ ਸਾਰੀਆਂ ਭੈਣਾਂ, ਹੁਣ ਤਾਂ ਦੇਖੋ ਬਹੁਤ ਸਾਰੀਆਂ ਭੈਣਾਂ ਦੀ ਗੱਲ ਤਾਂ ਕਰਨ ਦੀ ਲੋੜ ਹੀ ਨਹੀਂ ਹੈ ਨਾ, ਕਿਉਂਕਿ ਖੁਦ ਮੈਂ ਤੁਹਾਡੀਆਂ ਨਨਾਣਾਂ ਨੂੰ ਕੀ ਸਮਝਾਵਾਂ। ਸੋ ਸਿਸਟਰਸ, ਮੇਰੀ ਤਾਂ ਖੁਦ ਦੀ ਇਹ ਕਹਾਣੀ ਹੈ, ਮੇਰੀ ਖੁਦ ਦੇ ਨਾਲ ਇਹ ਚੀਜ਼ ਹੋ ਰਹੀ ਹੈ। ਸੋ ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ ਹੈ, ਜਿਨ੍ਹਾਂ ਨੇ ਨਹੀਂ ਸਮਝਣਾ ਉਹ ਨਹੀਂ ਸਮਝਦੇ। ਚਾਹੇ ਤੁਸੀਂ ਢੋਲ ਕੁਟਾ ਲਓ, ਚਾਹੇ ਤੁਸੀਂ ਪੀਪੇ ਕਟਾ ਲਓ, ਉਹਨਾਂ ਦੇ ਪਿੰਡਾਂ ਚਲ ਜਾ ਕੇ ਤੁਸੀਂ ਅਨਾਉਂਸਮੈਂਟਾਂ ਕਰਾ ਦਿਓ, ਜੋ ਬੇਸ਼ਰਮ ਹੋ ਗਈਆਂ, ਜਿਨ੍ਹਾਂ ਨੇ ਆਪਣਾ ਖਾਣ ਲਾਲਚ ਜਾਂ ਇਹ ਚੀਜ਼ਾਂ ਤੱਕ ਲਈਆਂ ਨਾ, ਉਹ ਤੁਹਾਡੀ ਫਿਰ ਗੱਲ ਜਾਂ ਤੁਹਾਡੀ ਜਿਹੜੀ ਹੁੰਦੀ ਹੈ ਹਾਂ ਹੁੰਦੀ ਹੈ, ਉਹ ਨਹੀਂ ਸੁਣਦੀਆਂ। ਉਹਨਾਂ ਨੂੰ ਦਿਖਾਈ ਹੀ ਨਹੀਂ ਦਿੰਦੀ ਤੁਹਾਡੀ ਤਕਲੀਫ, ਤੁਹਾਡੀ ਪ੍ਰੋਬਲਮ, ਕਿਉਂਕਿ ਉਹ ਆਪਣੀ ਲਾਈਫ 'ਚ ਬਹੁਤ ਸੌਖੀਆਂ ਹੁੰਦੀਆਂ। ਉਹਨਾਂ ਦੇ ਕੁਝ ਪ੍ਰੋਪੋਗੈਂਡਾ ਹੁੰਦੇ ਆ ਵੀ ਅਸੀਂ ਮਤਲਬ ਆਹ ਚੀਜ਼ਾਂ ਜਿਹੜੀਆਂ ਅਚੀਵ ਕਰਨੀਆਂ ਤੇ ਕਿਵੇਂ ਦੋਨਾਂ ਜੀਆਂ ਨੂੰ ਲੜਾ ਕੇ ਕਿਵੇਂ ਚੀਜ਼ਾਂ ਕਰਨੀਆਂ। ਜਿਵੇਂ ਕਿ ਹੁਣ ਮੈਂ ਆਪਣੀ ਨਨਾਣ ਦੀ ਗੱਲ ਕਰਾਂ, ਮੇਰੀ ਨਨਾਣ ਦੀ ਗੱਲ ਹੋ ਜੇ, ਪਿਛਲੇ 10 ਸਾਲ ਤੋਂ ਮੈਂ ਆਪਣੇ ਬੱਚਿਆਂ ਸਮੇਤ ਅਲੱਗ ਰਹਿ ਰਹੀ ਹਾਂ। ਮੇਰਾ ਚਲੋ ਕੁਝ ਨਹੀਂ ਹੋ ਸਕਿਆ, ਕੁਝ ਕਿਸੇ ਨੇ ਵਿੱਚ ਟਰਾਈ ਕੀਤਾ, ਬਹੁਤ ਸਾਰੇ ਰਿਸ਼ਤੇਦਾਰਾਂ ਨੇ ਚੀਜ਼ਾਂ ਸ਼ੁਰੂਆਤ ਦੇ ਵਿੱਚ ਪੈ ਕੇ ਸੰਭਾਲਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਿਸੇ ਗੱਲ ਤੇ ਨਹੀਂ ਆਏ, ਕਿਸੇ ਲਾਈਨ ਤੇ ਨਹੀਂ ਖੜਦੇ ਸੀ, ਕਿਉਂਕਿ ਉਸ ਟਾਈਮ ਤੇ ਜਿਹੜੀ ਉਹਨਾਂ ਨੂੰ ਚੱਕ ਮਿਲੀ ਹੋਈ ਸੀ ਨਾ, ਉਹ ਸੁਪਨੇ ਬਹੁਤ ਵੱਡੇ ਵੱਡੇ ਸੀਗੇ ਜੋ ਸਮੇਂ ਦੇ ਨਾਲ ਨਾਲ ਹੌਲੀ ਹੌਲੀ ਮਿੱਟੀ ਹੋ ਗਏ। ਹੁਣ ਮੇਰੀ ਜੇ ਨਨਾਣ ਦੀ ਗੱਲ ਕਰੀਏ, ਮੇਰੀ ਨਨਾਣ ਨੇ ਕਦੇ ਵੀ ਆਪਣੇ ਭਰਾ ਨੂੰ ਕਦੇ ਵੀ ਨਹੀਂ ਕਿਹਾ ਕਿ ਤੇਰੇ ਦੋ ਬੱਚੇ ਆ, ਤੂੰ ਉਹਨਾਂ ਵੱਲ ਝਾਕ, ਉਹਨਾਂ ਦਾ ਮੋਹ ਕਰ ਜਾਂ ਉਹਨਾਂ ਦੇ ਨੇੜੇ ਆਪਣੇ ਘਰ ਹਨਾ ਨੇੜਤਾ ਵਧਾ। ਉਸਨੇ ਕਦੇ ਵੀ ਨਹੀਂ ਕਿਹਾ ਕਿ ਤੇਰਾ ਫਰਜ਼ ਬਣਦਾ ਵੀ ਤੇਰੀ ਫੈਮਿਲੀ ਹੈ, ਆਪਾਂ ਸਾਰੇ ਜਣੇ ਜਾ ਕੇ ਆਪਾਂ ਮਾਫੀ ਮੰਗਾਂਗੇ, ਜਾਂ ਮੇਰਾ ਭਤੀਜਾ ਜਾਂ ਭਤੀਜੀ ਹੈ ਵੀ ਅਸੀਂ ਆਪਣੇ ਬੱਚਿਆਂ ਦੇ ਮੂੰਹ ਨੂੰ ਅਸੀਂ ਝੁਕ ਜਾਂਗੇ। ਸਿਆਣੇ ਲੋਕ ਤਾਂ ਉਹ ਹੁੰਦੇ ਆ ਜੀ ਜਿਹੜੇ ਬਿਨਾਂ ਕਸੂਰ ਤੋਂ ਵੀ ਆਪਣੇ ਰਿਸ਼ਤੇ, ਆਪਣੇ ਖੂਨ ਦੇ ਰਿਸ਼ਤੇ ਬਚਾਉਣ ਲਈ ਮਾਫੀਆਂ ਮੰਗ ਲੈਂਦੇ ਆ। ਪਰ ਜਿਹੜੇ ਲੋਕ ਅੜੀਅਲ ਹੁੰਦੇ ਆ, ਮਤਲਬ ਪ੍ਰਸਤ ਹੁੰਦੇ ਆ ਤੇ ਆਪਣਾ ਖਾਣ ਮੁੱਖ ਰੱਖਦੇ ਆ ਨਾ, ਜਿਨ੍ਹਾਂ ਨੇ ਪਹਿਲਾਂ ਟਾਰਗੇਟ ਹੀ ਇਹ ਸੈੱਟ ਕੀਤੇ ਹੁੰਦੇ ਆ ਕਿ ਅਸੀਂ ਕਿੱਦਾਂ ਇਹਨਾਂ ਨੂੰ ਅਲੱਗ ਕਰੀਏ, ਚੀਜ਼ਾਂ ਕਰੀਏ, ਉਹ ਕਦੇ ਨਹੀਂ ਇਹਨਾਂ ਚੀਜ਼ਾਂ ਦੇ ਵਿੱਚ ਆਉਣ ਦਿੰਦੇਗੇ। ਖਾਸ ਮੇਨ ਇੱਥੇ ਕਾਰਨ ਫਿਰ ਕੀ ਬਣ ਜਾਂਦਾ ਕਿ ਇਹ ਸਾਡਾ ਘਰ ਵਾਲਾ, ਜੇ ਸਾਡਾ ਘਰ ਵਾਲਾ ਮੋਟੇ ਦਿਮਾਗ ਦਾ ਹੈ, ਲਾਈ ਲੱਗ ਹੈ, ਜਾਂ ਸਾਰੀ ਜ਼ਿੰਦਗੀ ਉਹਨੇ ਉਹਨਾਂ ਦੀ ਮੁੱਠੀ 'ਚ ਰਹਿ ਕੇ ਕੱਢੀ ਹੈ, ਫਿਰ ਉਹ ਉਹਨਾਂ ਦੇ ਚੁੰਗਲ 'ਚੋਂ ਬਾਹਰ ਨਹੀਂ ਨਿਕਲੂਗਾ ਕਦੇ ਵੀ। ਬਹੁਤ ਸਾਰੀਆਂ ਸ਼ੁਰੂਆਤ ਤੋਂ ਹੀ ਉਹਨਾਂ ਨੂੰ ਆਪਣੇ ਚੁੰਗਲ 'ਚ ਭੈਣਾਂ ਫਸਾ ਕੇ ਰੱਖਦੀਆਂ, ਮਾਵਾਂ ਫਸਾ ਕੇ ਰੱਖਦੀਆਂ, ਔਰ ਇੱਕ ਅਟਲ ਸੱਚਾਈ ਹੈ, ਕਈਆਂ ਨੂੰ ਮਿਰਚਾਂ ਵਾਂਗੂ ਲੱਗੂਗੀ। ਸਾਰੀਆਂ ਮਾਵਾਂ ਸਾਰੀਆਂ ਭੈਣਾਂ ਦੀ ਤਾਂ ਗੱਲ ਅਸੀਂ ਕਰ ਨਹੀਂ ਰਹੇ ਹਾਂ, ਮੈਂ ਫਿਰ ਤੁਹਾਨੂੰ ਵਾਰ-ਵਾਰ ਦੱਸਦੀ ਹਾਂ, ਬਹੁਤ ਸਾਰੀਆਂ ਚੰਗੀਆਂ ਭੈਣਾਂ ਵੀ ਹੈ ਜੋ ਆਪਣੇ ਭਰਾਵਾਂ ਤੋਂ ਜਾਨ ਛਿੜਕਦੀਆਂ, ਭਤੀਜੇ ਭਤੀਜਿਆਂ ਨੂੰ ਆਪਣੇ ਧੀਆਂ ਪੁੱਤਾਂ ਤੋਂ ਵੀ ਵੱਧ ਲਾਡ ਲਡਾਉਂਦੀਆਂ, ਤੇ ਬਹੁਤ ਸਾਰੀਆਂ ਮਾਵਾਂ ਆਪਣੇ ਪੁੱਤ ਦਾ ਘਰ ਬਚਾਉਣ ਲਈ ਨੂੰਹਾਂ ਦੀ ਤਸ਼ੱਦਦ ਸਹਿ ਜਾਂਦੀਆਂ ਹੈ। ਬਹੁਤ ਸਾਰੀਆਂ ਸਾਡੇ ਸਮਾਜ 'ਚ ਅੱਜ ਵੀ ਇੰਨੀਆਂ ਮਹਾਨ ਮਾਵਾਂ ਹੈ ਜੋ ਆਪਣੀ ਨੂੰਹ ਦੇ ਵੱਲੋਂ ਕੀਤੀ ਗਈ ਤਸ਼ੱਦਦ ਨੂੰ ਆਪਣੇ ਤੇ ਹੰਢਾਈ ਜਾਂਦੀਆਂ, ਪਰ ਆਪਣੇ ਪੁੱਤ ਨਾਲ ਸ਼ੇਅਰ ਨਹੀਂ ਕਰਦੀਆਂ, ਇਸ ਤਰ੍ਹਾਂ ਦੀਆਂ। ਤੇ ਕੁਛ ਇਹੋ ਜਿਹੀਆਂ ਜੋ ਬਿਨਾਂ ਵਜ੍ਹਾ ਆਪਣੇ ਨੂੰਹ ਤੇ ਪੁੱਤ ਦੇ ਵਿੱਚ ਕਲੇਸ਼ ਬਣਾਉਂਦੀਆਂ, ਆਪਣੀ ਭਰਾ ਭਰਜਾਈ ਦੇ ਵਿੱਚ ਅੱਗ ਪਾਉਂਦੀਆਂ।
ਉਹਨਾਂ ਦੇ ਵਿੱਚੋਂ ਹੀ ਸਾਡੀ ਨਨਾਣ ਆ ਜਾਂਦੀ ਹੈ, ਜਿਸ ਨੇ 10 ਸਾਲਾਂ ਦੇ ਵਿੱਚ ਆਪਣੇ ਭਰਾ ਨੂੰ ਆਪਣੇ ਭਤੀਜੇ ਭਤੀਜੀ ਦੇ ਨੇੜੇ ਨਹੀਂ ਹੋਣ ਦਿੱਤਾ। ਉਸ ਨੂੰ ਉਸ ਦਾ ਇੱਕ ਸੋਲੂਸ਼ਨ ਦਿੱਤਾ ਕਿ ਇੱਥੇ ਹੁਣ ਆਪਾਂ ਆਪਣਾ ਫਾਇਦਾ ਚੱਕਣਾ ਹੈ, ਮੈਂ ਆਪਣਾ ਕੁੜੀ ਤੇ ਆਪਣਾ ਮੁੰਡਾ ਇਹਦੇ ਘਰ ਛੱਡਣਾ ਹੈ। ਮੁੰਡੇ ਦਾ ਉਸਨੂੰ ਲਾਲਚ ਦਿੱਤਾ ਕਿ ਮੁੰਡਾ ਮੈਂ ਮੇਰੇ ਮੁੰਡੇ ਨੂੰ ਤੂੰ ਵਿਆਹ ਲਈਂ ਤੇ ਤੇਰਾ ਬੂਹਾ ਖੁੱਲਦਾ ਰਹਿ ਜਾਣਾ। ਔਰ ਕੁੜੀ ਨੂੰ ਪ੍ਰੋਪਰਲੀ ਛੱਡ ਰੱਖਿਆ 3-4 ਸਾਲ ਤੋਂ, ਮਤਲਬ ਪਰਮਾਨੈਂਟ ਛੱਡ ਰੱਖਿਆ। ਸੋ ਆਹ ਹੁੰਦੀਆਂ ਜੀ ਕੁਛ ਚਾਲਾਂ। ਹੁਣ ਜੇ ਕੈਲਕੂਲੇਸ਼ਨ ਹਿਸਾਬ ਕਿਤਾਬ ਆਪਾਂ ਸਾਲ ਦਾ ਸ਼ੁਰੂ ਕਰ ਲਈਏ, ਮੈਂ 10 ਸਾਲ ਤੋਂ ਇੱਥੇ ਬੈਠੀ ਹਾਂ ਤੇ ਆਪਾਂ 10 ਸਾਲਾਂ ਦੀ ਹੀ ਗੱਲ ਕਰਦੇ ਹਾਂ। 10 ਸਾਲਾਂ ਦਾ ਜੀ ਸਾਡਾ ਅਗਰ ਥੋੜੇ ਤੋਂ ਥੋੜਾ ਠੇਕਾ ਮੈਂ ਗਿਣ ਕੇ ਪਾਵਾਂ, ਜ਼ਿਆਦਾ ਹੋ ਜਾਂਦਾ ਵੈਸੇ, ਪਰ ਮੈਂ 6 ਲੱਖ ਸਾਲ ਦਾ ਠੇਕਾ ਗਿਣ ਕੇ ਪਾਇਆ ਹੋਇਆ, ਵੈਸੇ ਤਾਂ ਜ਼ਿਆਦਾ ਬਣਦਾ, ਪਰ ਮੈਂ ਇੱਕ ਬਹੁਤ ਛੋਟੇ ਮਤਲਬ ਸਤਰ ਤੋਂ ਗੱਲ ਸ਼ੁਰੂ ਕਰ ਰਹੀ ਹਾਂ ਕਿ 6 ਲੱਖ ਤੁਸੀਂ ਸਾਲ ਦਾ ਠੇਕਾ ਲਗਾਓ ਤੇ 10 ਸਾਲ ਹੋ ਗਏ ਮੈਨੂੰ ਇੱਥੇ ਬੈਠੇ। ਹਾਲਾਂਕਿ ਉੱਥੇ ਵੀ ਤਾਂ ਖਰਚੇ ਆਪਣੇ ਘਰ ਦੇ ਹੀ ਮੇਰੇ ਉਠਾ ਰਹੇ ਸੀ। ਉਹਨਾਂ 8 ਸਾਲਾਂ ਨੂੰ ਛੱਡ ਦਿੰਦੇ ਹਾਂ, ਆਏ ਹੋਏ 10 ਸਾਲਾਂ ਦੀ ਗੱਲ ਕਰਦੇ ਹਾਂ। ਸਾਲ ਦਾ 6 ਲੱਖ ਰੁਪਇਆ ਠੇਕਾ ਹੋ ਗਿਆ ਜੀ ਤੇ 10 ਸਾਲਾਂ ਦਾ ਬਣ ਜਾਂਦਾ 60 ਲੱਖ ਠੇਕਾ। ਉਹਦੇ ਵਿੱਚੋਂ 17 ਲੱਖ ਦੀ ਜ਼ਮੀਨ ਹੈ ਜਿਹੜੀ ਇਹ ਸੇਲ ਕਰ ਚੁੱਕਿਆ, ਇੱਕ ਮਤਲਬ ਪੌਣਾ ਕਿੱਲਾ ਜ਼ਮੀਨ ਸੀ ਇਹਨੇ ਵੇਚ ਦਿੱਤੀ ਜਿਹੜੀ, ਤੇ ਉਹ ਜ਼ਮੀਨ ਸੀ ਜਿਹੜੀ ਉਹਦੀ ਆਪਾਂ 15 ਲੱਖ ਚਲੋ ਪਾ ਲੈਂਦੇ ਹਾਂ। 60 ਤੇ 15 ਹੋ ਗਿਆ ਜੀ 75 ਲੱਖ, ਪੌਣਾ ਕਰੋੜ ਰੁਪਈਆ। ਪੌਣਾ ਕਰੋੜ ਰੁਪਈਆ ਥੋੜਾ ਨਹੀਂ ਹੁੰਦਾ। 10 ਸਾਲਾਂ 'ਚ 75 ਲੱਖ ਰੁਪਈਆ ਕਿੱਥੇ ਹੈ? ਭੈਣ ਦੇ ਘਰ 'ਚ ਹੀ ਤਾਂ ਹੈ। ਭੈਣ ਨੇ ਆਪਣੀ ਕੁੜੀ ਵਿਆਹ ਲਈ ਹੈ। ਇੱਕ ਤੁਹਾਨੂੰ ਹੋਰ ਦੱਸਾਂ, ਛੋਟੀ ਛੋਟੀ ਉਮਰ ਦੀਆਂ ਕੁੜੀਆਂ ਨੂੰ ਵਿਆਹ ਦੇਣਾ ਹਨਾ, ਇਹ ਇੱਥੋਂ ਹੀ ਪਤਾ ਲੱਗ ਜਾਂਦਾ ਕਿ ਫੈਮਿਲੀ ਕਿਸ ਤਰ੍ਹਾਂ ਦੀ ਹੈ, ਮੈਂਟੈਲਿਟੀ ਉਹਨਾਂ ਦੀ ਕਿਹੋ ਜਿਹੀ ਹੈ ਕਿ 18-19 ਸਾਲ ਦੀ ਆਪਣੀ ਕੁੜੀ ਨੂੰ ਵਿਆਹ ਦੇਣਾ। ਪਤਾ ਲੱਗਦਾ ਇੱਥੋਂ 19-20 ਸਾਲ ਦਾ ਧੀ ਪੁੱਤ ਜਦੋਂ ਵਿਆਹ ਦਿੰਦੀਆਂ ਤਾਂ ਉਹ ਕਿਹੇ ਜਿਹੇ ਖਿਆਲਾਂ ਦੀਆਂ, ਕਿਹੇ ਜਿਹੇ ਮਾਹੌਲ 'ਚ ਰਹਿੰਦੀਆਂ ਹੋਣਗੀਆਂ। ਸੋ ਬਸ ਮਤਲਬ ਤਾਂ ਇਹ ਹੈ ਕਿ ਅਸੀਂ ਆਪਣੇ ਭਰਾ ਦਾ ਘਰ ਹੈ ਜਿਹੜਾ ਲੁੱਟ ਲੈਣਾ, ਉਸ ਨੂੰ ਖਾਲੀ ਕਰ ਦੇਣਾ, ਕੁਛ ਨਹੀਂ ਛੱਡਣਾ। ਆਪਣਾ ਹੱਕ ਖਾਓ ਜਿੰਨਾ ਓਨਾ ਖਾਓ ਜਿੰਨਾ ਕੁ ਤੁਹਾਨੂੰ ਰਾਸ ਆ ਜੇ, ਦੂਜੇ ਦਾ ਹੱਕ ਖਾ ਜਾਣਾ। ਇਹਨਾਂ ਨੂੰ ਇਹ ਲੱਗਦਾ ਵੀ ਅਸੀਂ ਸ਼ਾਇਦ ਮਤਲਬ ਵਧੀਆ ਸੌਖੇ ਆ, ਰੱਬ ਨਹੀਂ ਦੇਖਦਾ, ਕੋਈ ਕਾਨੂੰਨ ਨਹੀਂ ਦੇਖਦਾ, ਕੋਈ ਲੋਕਾਂ ਨੂੰ ਨਹੀਂ ਦਿਖਾਈ ਦਿੰਦੇ। ਮਤਲਬ ਕਬੂਤਰ ਨੂੰ ਜਿਸ ਤਰ੍ਹਾਂ ਵਹਿਮ ਹੁੰਦਾ ਕਿ ਜੇ ਉਹ ਅੱਖਾਂ ਮੀਚ ਲੈਂਦਾ ਤਾਂ ਸ਼ਾਇਦ ਬਿੱਲੀ ਨੂੰ ਉਹ ਦਿਖਾਈ ਦੇਣੋਂ ਹਟ ਜਾਂਦਾ। ਇਹ ਵਹਿਮ ਇਹੋ ਜਿਹਾ ਰੱਖਦੀਆਂ ਇਹ ਕਬੂਤਰਾਂ ਵਾਲਾ, ਪਰ ਦੂਸਰੇ ਦੁਨੀਆ ਨੂੰ ਤਾਂ ਸਭ ਦਿਖ ਰਿਹਾ ਹੁੰਦਾ ਨਾ, ਲੋਕਾਂ ਨੂੰ ਸਭ ਪਤਾ ਲੱਗ ਰਿਹਾ ਹੁੰਦਾ ਕਿ ਘਰ ਕਿੱਥੋਂ ਬਣ ਰਿਹਾ ਹੈ। ਆਖਰ ਇਹਨਾਂ 10 ਸਾਲਾਂ ਦੇ ਵਿੱਚ 75 ਲੱਖ ਰੁਪਈਆ ਕਿੱਥੇ ਗਿਆ? ਜਦ ਕਿ ਚਰਨਜੀਤ ਦੇ ਘਰੇ ਤਾਂ ਇੱਟ ਵੀ ਨਹੀਂ ਲੱਗੀ। ਚਰਨਜੀਤ ਨੇ ਪਿਛਲੇ 10 ਸਾਲਾਂ ਦੇ ਵਿੱਚ ਇੱਕ ਵੀ ਰੁਪਈਆ ਘਰ ਇਨਵੈਸਟ ਨਹੀਂ ਕੀਤਾ। ਹਾਂ, ਉਸ ਦੇ ਵਿੱਚ 2-2.5 ਲੱਖ ਦੀ ਗੱਡੀ ਲੈ ਲਈ ਸੀ, ਉਸ ਤੋਂ ਬਾਅਦ ਹੁਣ ਉਹ ਗੱਡੀ ਨੂੰ ਚੇਂਜ ਕਰਕੇ ਉਹਦੇ ਵਿੱਚ ਵੀ ਕੋਈ 2 ਲੱਖ 1.5 ਲੱਖ ਰੁਪਈਆ ਪਾ ਕੇ ਉਹ ਲਾਇਆ। ਬਸ ਇਸ ਗੱਡੀ ਤੋਂ ਇਲਾਵਾ ਦਾਰੂ, ਸ਼ਰਾਬਾਂ, ਨਸ਼ੇ ਤੇ ਜੋ ਮਾਂ ਦੇ ਹੱਥ 'ਚ ਜਮ੍ਹਾਂ ਪੂੰਜੀ ਹੈ, ਮਾਂ ਨੇ ਆਪਣੀ ਧੀ ਨੂੰ ਦੇਣਾ ਹੈ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਧੀ ਦਾ ਜਦੋਂ ਗਾਂਹ ਰਾਜ ਚੱਲਦਾ ਹੋਵੇ, ਸਿੱਕਾ ਚੱਲਦਾ ਹੋਵੇ, ਫਿਰ ਵੀ ਉਹ ਪੇਕਿਆਂ ਨੂੰ ਖਾਵੇ, ਪੇਕਿਆਂ ਨੂੰ ਲੁੱਟ ਕੇ, ਉਹਨਾਂ ਦੀ ਜ਼ਮੀਰ, ਉਹਨਾਂ ਦੀ ਆਤਮਾ ਕਿਵੇਂ ਮੰਨ ਜਾਂਦੀ ਹੈ ਵੀ ਅਸੀਂ ਆਪਣੇ ਭਰਾ ਤੇ ਭਤੀਜੇ ਭਤੀਜੀ ਦਾ ਹੱਕ ਖਾ ਰਹੇ ਹਾਂ। ਫਿਰ ਉਹ ਉਦੋਂ ਕਿਵੇਂ ਭੁੱਲ ਜਾਂਦੀਆਂ ਜਦੋਂ ਉਹ ਸਾਡਾ ਸਮਾਨ ਵਰਤਦੀਆਂ। ਹੁਣ ਮੈਨੂੰ ਬੜੇ ਲੋਕ ਕਹਿੰਦੇ ਆ ਮੈਨੂੰ ਬਹੁਤ ਜਾਣੇ ਨੇ ਕਿਹਾ ਕਿ ਉਹਨੇ ਆਪਣੀ ਕੁੜੀ ਦਾ ਵਿਆਹ ਕੀਤਾ ਤੇ ਮੇਰਾ ਮਤਲਬ ਇੰਨਾ ਦਾਜ ਪਿਆ ਉੱਥੇ ਕਿ ਤੇਰੀ ਪੇਟੀ ਚੋਂ ਮਤਲਬ ਸਮਾਨ ਕੱਢ ਕੱਢ ਕੇ ਉਹਨੂੰ ਦਿੱਤਾ ਹੋਣਾ। ਤਾਂ ਮੈਂ ਇੱਕੋ ਹੀ ਜਵਾਬ ਦਿੰਦੀ ਹੁੰਦੀ ਹਾਂ ਕਿ ਜੋ ਸਮਾਨ ਮੈਨੂੰ ਰਾਸ ਨਹੀਂ ਆਇਆ ਨਾ, ਉਹ ਉਹਨਾਂ ਨੂੰ ਵੀ ਨਹੀਂ ਆ ਸਕਦਾ। ਨਹੀਂ, ਉਹ ਸਮਾਨ ਮੇਰਾ ਅਗਰ ਵਰਤ ਰਹੇ ਹੈ, ਇੰਨੇ ਸਾਲਾਂ ਤੋਂ ਮੇਰੀਆਂ ਚੀਜ਼ਾਂ ਵਰਤ ਰਹੇ ਆ, because ਮੈਂ ਮਕਾਨ ਬਣਾਇਆ, ਮੈਂ ਘਰ ਬਣਾ ਕੇ ਦਿੱਤਾ, ਮੈਂ ਫਰਸ਼ਾਂ, ਬੂਹੇ, ਬਾਰੀਆਂ ਸਭ ਮੈਂ ਪਹਿਲਾਂ ਵੀ ਦੱਸਦੀ ਹਾਂ ਨਾ, ਸਭ ਲਾਇਆ। ਉਹ ਚੀਜ਼ਾਂ ਤਾਂ ਚਲੋ ਯੂਜ਼ ਕਰਦੇ ਆ, ਮੇਰੇ ਬਰਤਨ ਯੂਜ਼ ਕਰਦੇ ਆ, ਮੰਜੇ, ਬੈੱਡ, ਟੀਵੀ, ਫਰਿੱਜ, ਕੂਲਰ ਸਭ ਉਹ ਯੂਜ਼ ਕਰ ਰਹੇ ਆ, ਉਹਨਾਂ ਦੇ ਹਿੱਸੇ ਆ ਗਿਆ ਹਨਾ ਸਭ ਕੁਝ। ਉਹਨਾਂ ਦੇ ਨਸੀਬ 'ਚ ਸੀ ਲਿਖਿਆ ਵੀ ਮੈਂ ਬਣਾ ਕੇ ਦੇਣਾ, ਮੇਰੇ ਮਾਂ ਪਿਓ ਨੇ ਤਿਲ ਤਿਲ ਜੋੜ ਕੇ ਮੈਨੂੰ ਦੇਣਾ, ਪਰ ਉਹਨਾਂ ਨੂੰ ਵਰਤਣ ਲਈ ਦੇਣਾ। ਇਹ ਚਲੋ ਇੱਕ ਤਕਦੀਰ ਦੀ ਖੇਡ ਸੀ, ਮੇਰੀ ਤਕਦੀਰ ਦੀ ਖੇਡ ਸੀ ਜੋ ਵਿਧੀ ਨੇ ਮੇਰੇ ਨਾਲ ਖੇਡੀ ਤੇ ਉਹਨਾਂ ਦੇ ਹਿੱਸੇ ਆ ਗਈਆਂ ਚੀਜ਼ਾਂ। ਪਰ ਉਹ ਰੱਬ ਦੇ ਚੱਕਰ ਵੀ ਉਹ ਤੋਂ ਹਾਲੇ ਤੱਕ ਬਚੇ ਹੋਏ, ਰੱਬ ਦੇ ਚੱਕਰ ਵੀ ਉਹਨੂੰ ਐਕਚੁਅਲੀ ਉਹ ਭੁੱਲੇ ਬੈਠੇ ਆ ਕਿ ਜਦੋਂ ਪਰਮਾਤਮਾ ਲਾਠੀ ਮਾਰਦਾ ਤਾਂ ਉਹ ਬੇਆਵਾਜ਼ ਹੁੰਦੀ ਹੈ, ਪਰ ਦਰਦਨਾਕ ਬਹੁਤ ਹੁੰਦੀ ਹੈ। ਫਿਰ ਸਾਰੇ ਹਿਸਾਬ ਇਕੱਠਾ ਹੀ ਚੁੱਕਤੇ ਕਰ ਲੈਂਦਾ ਰੱਬ। ਤੇ ਪੇਟੀਆਂ ਤੱਕ ਪਹੁੰਚਣਾ, ਗੱਲ ਜਿਵੇਂ ਕਹਿ ਦਿੰਦੇ ਆ ਨਾ ਪੇਟੀ ਤੱਕ ਪਹੁੰਚੇ ਹੋਣੇ ਆ। ਦੇਖੋ ਮੇਰੀ ਪੇਟੀ ਦੇ ਵਿੱਚ ਅਗਰ ਮੈਨੂੰ ਇੰਨੇ ਬਿਸਤਰਾ ਦਿੱਤੇ ਹੋਏ ਆ ਨਾ, ਮੇਰਾ ਮਤਲਬ ਇੰਨਾ ਸਮਾਨ ਹੈ, ਮੈਨੂੰ ਉਹਨਾਂ ਚੀਜ਼ਾਂ ਦਾ ਪੈਸੇ ਦੀ ਵਜ੍ਹਾ ਨਾਲ ਗੱਲ ਕਰਾਂ ਤਾਂ ਮੈਨੂੰ ਕੋਈ ਮੋਹ ਨਹੀਂ ਹੈ, ਪੈਸੇ ਵਾਲੀ ਚੀਜ਼ ਨਹੀਂ ਹੈ, ਪਰ ਉਹ ਇੱਕ ਇੱਕ ਤੰਦ, ਇੱਕ ਇੱਕ ਤਾਣੀ ਮੇਰੀ ਨਾਨੀ ਦੇ ਹੱਥਾਂ ਦੀ ਬੁਣੀ ਵੀ ਹੈ। ਮੇਰੀ ਨਾਨੀ ਨੇ ਮੇਰੇ ਲਈ ਬਣਾਈ ਹੋਈ ਹੈ। ਮੈਂ ਜਦੋਂ ਤੋਂ ਸੁਰਤ ਸੰਭਾਲੀ ਹੈ ਨਾ, ਬਚਪਨ 'ਚ ਮੈਨੂੰ 6ਵੇਂ 7ਵੇਂ ਸਾਲ ਬੱਚੇ ਨੂੰ ਚੰਗੀ ਤਰ੍ਹਾਂ ਸੁਰਤ ਜਿਹੀ ਆ ਜਾਂਦੀ ਹੈ ਨਾ, ਮੈਂ ਉਦੋਂ ਤੋਂ ਦੇਖਿਆ ਮੇਰੀ ਨਾਨੀ ਨੂੰ ਤੰਦ ਤਾਣੀ ਇਕੱਠੀ ਕਰਦੇ, ਆਪਣੇ ਪੇਕਿਆਂ ਤੋਂ ਸੂਟ ਦੇ ਪੈਸੇ ਲਿਆ ਕੇ ਉਹਦੇ ਲਈ ਉਹ ਤੰਦ ਤਾਣੀ ਬੁਣਦੀ, ਫਿਰ ਉਸਨੂੰ ਆਪੇ ਚਰਖਿਆਂ ਦੇ ਉੱਪਰ ਮਤਲਬ ਕੱਤਣਾ, ਫਿਰ ਉਹਨੂੰ ਸਾਰਿਆਂ ਨੂੰ ਟੇਰਨਾ, ਗਲੋਟਿਆਂ ਨੂੰ, ਜੋ ਅੱਜ ਦੀ ਜਨਰੇਸ਼ਨ ਨੂੰ ਨਹੀਂ ਪਤਾ ਹੋਣਾ ਉਹ ਕੀ ਹੋਣਾ। ਪਹਿਲਾਂ ਰੂੰ ਪੰਜਾਉਣੀ, ਫਿਰ ਉਸਨੂੰ ਚਰਖਿਆਂ 'ਤੇ ਕੱਤਣਾ, ਫਿਰ ਕੱਤ ਕੇ ਉਹਨਾਂ ਗਲੋਟਿਆਂ ਨੂੰ ਟੇਰਨਾ, ਫਿਰ ਉਹਨਾਂ ਨੂੰ ਰੰਗਣਾ ਤੇ ਰੰਗ ਕੇ ਫਿਰ ਉਹਨਾਂ ਨੂੰ ਠੇਕੇ ਲਈ ਤੇ ਉਹਨੂੰ ਮਤਲਬ ਉਹਨੂੰ ਠੇਕਾ ਬੋਲਦੇ ਨੇ, ਠੇਕਾ ਠੱਪਾ ਲਵਾਉਣਾ ਉਹਨੂੰ, ਸਾਡੇ ਠੇਕਾ ਬੋਲ ਦਿੰਦੇ ਸੀ ਉਹਨੂੰ, ਠੱਪੇ ਲਵਾਉਣੇ ਪ੍ਰਿੰਟ, ਤੇ ਫਿਰ ਉਹਨਾਂ ਨੂੰ ਗਦੈਲੇ ਤੇ ਰਜਾਈਆਂ ਬੁਣਨ ਲਈ ਦੇਣਾ। ਮਤਲਬ ਮੈਨੂੰ ਇੱਕ ਇੱਕ ਚੀਜ਼ ਯਾਦ ਆ, ਉਹ ਇੱਕ ਇੱਕ ਮੈਮਰੀ ਮੇਰੇ ਅੰਦਰ ਸਮਾਈ ਹੋਈ ਹੈ ਕਿ ਉਹ ਮੇਰੀ ਨਾਨੀ ਨੇ ਮੇਰੇ ਲਈ ਮੇਰਾ ਦਾਜ ਇਕੱਠਾ ਕੀਤਾ ਸੀ, ਕਿਉਂਕਿ ਮੈਂ ਮੇਰੀ ਨਾਨੀ ਕੋਲੇ ਮਜਬੂਰੀ ਦੇ ਤੌਰ ਤੇ ਸੀ ਤੇ ਉਸ ਮਜਬੂਰੀ ਨੂੰ ਨਿਭਾਉਣਾ ਉਸ ਦੀ ਵੀ ਮਜਬੂਰੀ ਸੀ, ਸੋ ਸ਼ੌਂਕ ਨਾਲ ਨਹੀਂ ਸੀ ਮੈਂ। ਹੁਣ ਉਹ ਮੇਰੇ ਲਈ ਬਣੀਆਂ ਹੋਈਆਂ ਚੀਜ਼ਾਂ ਜੇ ਉਹ ਵਰਤਦੇ ਐ, ਉਹ ਆਪਣੇ ਕਿਤੇ ਵਰਤ ਗਏ, ਤਾਂ ਇਹ ਸ਼ਰਮ ਉਹਨਾਂ ਨੂੰ ਹੋਣੀ ਚਾਹੀਦੀ ਹੈ। ਪਰ ਉਹਨਾਂ ਨੂੰ ਫਿਰ ਗੱਲ ਉਹੀ ਆ ਜਾਂਦੀ ਹੈ ਕਿ ਸ਼ਰਮ ਨਹੀਂ ਹੈ ਉਹਨਾਂ ਨੂੰ, ਕੋਈ ਸ਼ਰਮ ਨਹੀਂ ਹੈ ਉਹਨਾਂ ਨੂੰ, ਆਪਣੇ ਘਰ ਚੋਂ ਕੱਢੇ ਮਾਸੂਮ ਬੱਚਿਆਂ ਦੀ ਸ਼ਰਮ ਨਹੀਂ ਹੈ ਉਹਨਾਂ ਦਾ, ਕੋਈ ਹਯਾ ਲਿਹਾਜ਼ ਨਹੀਂ ਹੈ, ਰੱਬ ਨਾਲ ਕਿਵੇਂ ਨਜ਼ਰਾਂ ਮਿਲਾਉਣਗੇ, ਉਹਨਾਂ ਨੂੰ ਇਸ ਚੀਜ਼ ਦੀ ਲਿਹਾਜ਼ ਨਹੀਂ ਹੈ, ਤਾਂ ਮੇਰੀ ਲਿਹਾਜ਼ ਕਿੱਥੋਂ ਕਰਨਗੇ? ਮੇਰੇ ਸਮਾਨ ਦੀ, ਮੇਰੀ ਨਾਨੀ ਦੇ ਜਜ਼ਬਾਤਾਂ ਦੀ ਕਿੱਥੋਂ ਉਹ ਕਦਰ ਕਰਨਗੇ? ਕਿਵੇਂ ਇਹ ਚੀਜ਼ਾਂ ਨਹੀਂ ਸਮਝਾਈਆਂ ਜਾ ਸਕਦੀਆਂ ਭੈਣੋ। ਜਿਹੜੀਆਂ ਔਰਤਾਂ ਦੇ ਦਿਮਾਗ ਖਾਣ ਤੇ ਸੈੱਟ ਹੋ ਗਏ ਦੂਜੇ ਨੂੰ ਬਰਬਾਦ ਕਰਕੇ, ਉਹਨਾਂ ਨੂੰ ਨਹੀਂ ਸਮਝਾ ਸਕਦੇ ਅਸੀਂ। ਅਸੀਂ ਤਾਂ ਚੰਗੇ ਨਹੀਂ ਲੱਗਦੇ ਇਹਨਾਂ ਨੂੰ, ਅਸੀਂ ਚੰਗੀਆਂ ਨਹੀਂ ਲੱਗਦੀਆਂ, ਮੇਰੇ ਬੱਚੇ ਵੀ ਨਹੀਂ ਚੰਗੇ ਲੱਗਦੇ, ਪਰ ਸਾਡਾ ਸਮਾਨ ਬੜਾ ਖੰਡ ਵਰਗਾ ਲੱਗਦਾ। ਸਮਾਨ ਸਾਡਾ ਸਾਰਾ ਇਹਨਾਂ ਨੂੰ ਚੰਗਾ ਲੱਗਦਾ। ਉਹ ਕਹਿੰਦੀਆਂ ਕਿ ਅਸੀਂ ਸਾਰਾ ਵਲੁੰਦਰ ਲਈਏ।
ਸੋ ਮੇਰੇ ਹਿਸਾਬ ਨਾਲ ਭੈਣੋ, ਇਹਨਾਂ ਨੂੰ ਜਿੰਨਾ ਮਰਜ਼ੀ ਸਮਝਾ ਲਓ, ਨਹੀਂ ਸਮਝਣਾ ਇਹਨਾਂ ਨੇ। ਹਾਂ, ਸਾਡੀਆਂ ਤਕਲੀਫਾਂ, ਅਸੀਂ ਨਾਅਰੇ ਮਾਰਨੇ ਆ, ਲਾਉਣੇ ਆ, ਉਹ ਸਾਡਾ ਹੱਕ ਬਣਦਾ, ਉਹ ਅਸੀਂ ਮਾਰਦੇ ਰਵਾਂਗੇ ਐਂਡ ਤੱਕ। ਇਹਨਾਂ ਦੇ ਸਿਰ ਉੱਤੋਂ ਦੀ ਜਾ ਰਹੇ ਨੇ, ਪਰ ਇਹ ਰੱਬ ਦੀ ਕਦੇ ਤੱਕ ਕੰਨ 'ਚ ਪੈਣਗੇ, ਕਦੇ ਤਾਂ ਰੱਬ ਦੀ ਦਰਗਾਹ ਤੱਕ ਹੀ ਪਹੁੰਚਣਗੇ ਸਾਡੀਆਂ ਕੂਕਾਂ, ਕਦੇ ਤਾਂ ਰੱਬ ਆਪਣੇ ਆਪ ਇਹਨਾਂ ਚੀਜ਼ਾਂ ਦੇ ਹਿਸਾਬ ਕਰੂਗਾ ਨਾ ਕਿ ਅਸੀਂ ਤਾਂ ਰੱਬ ਤੱਕ ਪਹੁੰਚਾ ਰਹੇ ਹਾਂ। ਜਿਨ੍ਹਾਂ ਨੇ ਖਾ ਲਿਆ ਸਾਨੂੰ, ਲੁੱਟ ਲਿਆ, ਬਰਬਾਦ ਕਰਤਾ, ਉਹ ਸ਼ਾਇਦ ਅੱਜ ਵੀ ਤਾੜੀ ਮਾਰ ਕੇ ਹੱਸਦੀਆਂ ਹੋਣਗੀਆਂ ਕਿ ਇਸ ਦਾ ਕੀ ਗਿਆ, ਉਲਟਾ ਅਸੀਂ ਇਸ ਨੂੰ ਖਾਧਾ, ਇਹਦਾ ਸਮਾਨ ਵਰਤਿਆ, ਇਸ ਨੂੰ ਬੱਚਿਆਂ ਦੇ ਸਮੇਤ ਘਰ ਚੋਂ ਕਢਾਤਾ। ਉਹ ਖੁਸ਼ ਨੇ ਇਸ ਚੀਜ਼ ਦੇ ਵਿੱਚ ਕਿ ਸਾਡੇ ਲਈ ਸਭ ਕੁਝ ਹੋ ਗਿਆ, ਆਪਣਾ ਮੁੰਡਾ ਕੁੜੀ ਸੈੱਟ ਹੋ ਰਹੇ ਹੈ, ਪਾਲ ਰਹੇ ਹੈ, ਸਾਰਾ ਕੁਝ ਅਸੀਂ ਕਰਾਂਗੇ। ਇਹ ਉਹ ਇੱਕ ਵਹਿਮ ਤੇ ਭਰਮ ਵਿੱਚ ਹੈ। ਪਰ ਜਿਸ ਦਿਨ ਰੱਬ ਨੇ ਹਿਸਾਬ ਕੀਤਾ, ਸਾਰਾ ਹਿਸਾਬ ਜਿੱਦੇ ਰੱਬ ਕਰੂਗਾ ਨਾ, ਉਹਦੇ ਨਹੀਂ ਫਿਰ ਕੋਈ ਓਹਲਾ ਪੜਦਾ ਰਹਿਣ ਦਿੰਦਾ, ਸਭ ਕਲੀਅਰ ਕਰ ਦੇਣਾ ਉਸਨੇ। ਕੋਈ ਵਹਿਮ ਤੇ ਕੋਈ ਭਰਮ ਹੀ ਨਹੀਂ ਛੱਡਣਾ ਪਰਮਾਤਮਾ ਨੇ। ਬਹੁਤ ਸਾਰੀਆਂ ਭੈਣਾਂ ਹੁੰਦੀਆਂ ਭਾਈ ਜੋ ਆਪਣੇ ਭਰਾਵਾਂ ਦੇ ਘਰ ਉਹਨਾਂ ਦੇ ਭੋਲੇਪਣ ਦੇ ਕਾਰਨ ਜਾਂ ਬੇਵਕੂਫੀ ਦੇ ਕਾਰਨ ਜਾਂ ਲਾਈ ਲੱਗੀ ਦੇ ਕਾਰਨ ਪੱਟ ਦਿੰਦੀਆਂ। ਸੋ ਸਾਡੇ ਤਾਂ ਹਿੱਸੇ ਇਹ ਆਇਆ ਪਿਛਲੇ 10 ਸਾਲਾਂ ਦਾ, ਮਤਲਬ ਉਹਨੇ 75 ਲੱਖ ਰੁਪਈਆ ਖਾਧਾ। 75 ਲੱਖ ਰੁਪਈਏ ਦੇ ਵਿੱਚ ਤੁਸੀਂ ਦੇਖੋ ਵੀ ਕੀ ਕੁਝ ਬਣ ਸਕਦਾ ਹੈ। 75 ਲੱਖ ਰੁਪਈਆ ਆਖਰ ਕਿੱਥੇ ਗਿਆ? ਠੇਕੇ ਠੇਕੇ ਦੀ ਗੱਲ ਕਰ ਲਈਏ ਤਾਂ 75 ਲੱਖ ਰੁਪਈਆ ਕਿੱਥੇ ਗਿਆ? ਕੋਈ ਘਰ ਤੇ ਲੱਗਿਆ ਨਹੀਂ ਦਿਖਦਾ, ਕੋਈ ਲਗਜ਼ਰੀ ਲਾਈਫ ਨਹੀਂ ਜਿਉ ਰਹੇ, ਕੋਈ ਗੱਡੀਆਂ ਨਹੀਂ ਵੱਡੀਆਂ, ਕੋਈ ਬ੍ਰਾਂਡਡ ਚੀਜ਼ਾਂ ਨਹੀਂ, ਕੋਈ ਲਗਜ਼ਰੀ ਲਾਈਫ ਨਹੀਂ, ਕੋਈ ਸਟਾਈਲ ਨਹੀਂ ਅੱਛਾ ਲਾਈਫ ਸਟਾਈਲ ਵੀ ਇਹਨਾਂ ਨੇ ਤਾਂ ਬਾਈ ਇਸ ਚੀਜ਼ਾਂ 'ਚ। ਹਾਂ, ਨਸ਼ੇ ਸ਼ਰਾਬ ਜ਼ਰੂਰ ਹੈਗੀ, ਨਸ਼ੇ ਓਵਰ ਹੈਗੇ ਆ, ਸ਼ਰਾਬ ਦਾ ਨਸ਼ਾ ਜੋ ਵੀ ਹਨਾ ਜ਼ਿਆਦਾ ਕਰਨਾ, ਪੋਸਤ ਸ਼ਰਾਬ ਇਹ ਚੀਜ਼ਾਂ ਹੈ, ਪਰ ਉਸ ਦੇ ਵਿੱਚ ਇੰਨਾ 75 ਲੱਖ ਰੁਪਈਆ ਖਰਾਬ ਨਹੀਂ ਹੋ ਸਕਦਾ। ਤਾਂ ਡੈਫੀਨੇਟਲੀ 75 ਲੱਖ ਰੁਪਈਆ ਇੰਨਾ ਤਾਂ ਕਮਲਾ ਨਹੀਂ ਕਿ ਉਹ ਸ਼ਰੀਕਾਂ ਨੂੰ ਵੀ ਇੰਨਾ ਪੈਸਾ ਖਵਾ ਰਿਹਾ ਹੋਣਾ। ਇਹ ਪੈਸਾ ਕਿੱਥੇ ਜਾਂਦਾ ਹੈ? ਡੈਫੀਨੇਟਲੀ ਭੈਣ ਦੇ ਘਰੇ ਜਾਂਦਾ ਹੈ। ਤੇ ਹੁਣ ਕਈ ਵਾਰ ਮੈਨੂੰ ਕਈ ਕਹਿ ਦਿੰਦੇ ਆ ਕਿ ਬੱਚਿਆਂ ਦਾ ਉੱਥੇ ਹੱਕ ਹੈ, ਹਨਾ, ਜਵਾਕਾਂ ਦਾ ਹੱਕ ਉਹ ਖਾਈ ਜਾਂਦੇ ਆ। ਸੋ ਖਾਂਦੇ ਆ ਤਾਂ ਬਈ ਉਹਨਾਂ ਨੂੰ ਇੱਕ ਦਿਨ ਹਿਸਾਬ, ਮੈਂ ਫਿਰ ਉਹੀ ਗੱਲ ਕੀਤੀ ਨਾ, ਉਹ ਅੱਜ ਖਾ ਰਹੇ ਨੇ, ਉਹਨਾਂ ਨੂੰ ਅੱਜ ਦਿਖਾਈ ਦਿੰਦਾ, ਆਉਣ ਵਾਲਾ ਕੱਲ੍ਹ ਦਿਖਾਈ ਨਹੀਂ ਦਿੰਦਾ, ਕਿਉਂਕਿ ਬੇਈਮਾਨੀ ਨਾਲ ਚੀਜ਼ਾਂ ਕੀਤੀਆਂ ਹੋਈਆਂ ਇੱਕ ਦਿਨ ਤਾਂ ਫੁੱਟਦੀਆਂ ਹੀ ਨੇ, ਇੱਕ ਦਿਨ ਤੋਂ ਹਿਸਾਬ ਕਿਤਾਬ ਹੁੰਦਾ। ਤੇ ਅਸੀਂ ਤਾਂ ਸਿਰਫ ਆਪਣੇ ਰੱਬ ਤੋਂ ਇਨਸਾਫ ਮੰਗਦੇ ਹਾਂ, ਬੰਦਿਆਂ ਤੋਂ। ਜੇ ਆਪਾਂ ਬੰਦਿਆਂ ਦੇ ਮੂੰਹ ਵੱਲ ਦੇਖੀਏ ਤਾਂ ਅੱਜ ਕੱਲ੍ਹ ਲੋਕਾਂ ਨੂੰ ਸਹੀ ਪਤਾ ਹੋਣ ਦੇ ਬਾਵਜੂਦ ਵੀ ਸੱਚ ਦੇ ਹੱਕ 'ਚ ਨਹੀਂ ਖੜਦੇ, ਕਿਉਂਕਿ ਇਹ ਸਮਾਂ ਹੀ ਰਾਜਨੀਤਿਕ ਹੋ ਗਿਆ, ਚੀਜ਼ਾਂ ਕੁਛ ਇਹੋ ਜਿਹੀਆਂ ਹੋ ਗਈਆਂ ਜੋ ਆਪਣੇ ਫਾਇਦੇ ਨੂੰ ਹੀ ਸਪੋਰਟ ਮਿਲਦੀ, ਆਪਣੇ ਫਾਇਦੇ ਲਈ ਹੀ ਚੀਜ਼ਾਂ ਕੀਤੀਆਂ ਜਾਂਦੀਆਂ। ਕਿਸੇ ਦੇ ਬੱਚੇ ਰੁਲਦੇ, ਕਿਸੇ ਦੀ ਮਿਹਨਤ, ਕਿਸੇ ਦੀ ਐਫਰਟਸ ਨਹੀਂ ਦੇਖੇ ਜਾਂਦੇ। ਅਸੀਂ ਚਾਹੇ ਤਿਲ ਤਿਲ ਵੀ ਮਰ ਜਾਈਏ ਨਾ, ਸਾਡਾ ਕੀਤਾ ਨਿਹਫਲ ਹੈ, ਕਿਉਂਕਿ ਪਹਿਲਾਂ ਅਸੀਂ ਉੱਥੇ ਬਣਾਇਆ ਕਰਿਆ, ਫਿਰ ਹੁਣ ਅੱਜ ਇੱਥੇ ਬਣਾਉਣ ਲੱਗੇ ਹੋਏ ਆ। ਅੱਗੇ ਬੱਚਿਆਂ ਦਾ ਫਿਊਚਰ ਹੈ, ਭਵਿੱਖ ਹੈ, ਉਹ ਸੈੱਟ ਕਰਨ ਦੀ ਚਿੰਤਾ ਹੈ। ਮਤਲਬ ਆਪਣੇ ਲਈ ਤਾਂ ਕਦੇ ਜਿਉਂ ਕੇ ਨਹੀਂ ਦੇਖਿਆ ਨਾ, ਪਹਿਲਾਂ ਉਹਨਾਂ ਗੈਰਾਂ ਲਈ, ਗੈਰ ਹੀ ਨੇ ਜੋ ਅੱਜ ਉਹ ਗੈਰ ਲੋਕ ਸਾਡਾ ਸਮਾਨ ਯੂਜ਼ ਕਰ ਰਹੇ ਨੇ। ਇੱਕ ਮਾਂ ਪਿਓ ਨੇ ਆਪਣੇ ਧੀ ਪੁੱਤ ਨੂੰ ਸਮਾਨ ਦੇਣਾ ਹੁੰਦਾ, ਕਿੰਨੀਆਂ ਰੀਝਾਂ ਤੇ ਚਾਵਾਂ ਨਾਲ ਦਿੰਦੇ ਆ, ਪਰ ਧੀ ਪੁੱਤ ਉਹਨਾਂ ਦਾ ਪੁੱਠਾ ਆ ਕੇ ਘਰ ਬੈਠ ਜਾਂਦਾ ਹੈ। ਔਰ ਕਮਾਲ ਦੀ ਗੱਲ ਹੈ ਕਿ ਸਮਾਨ ਸਾਰਾ ਉਹ ਜੋ ਅਜਨਬੀ ਬਣ ਜਾਂਦੇ ਆ, ਅਜਨਬੀ ਵਰਤ ਰਹੇ ਆ। ਤੇ ਮੇਰੇ ਕੇਸ ਵਿੱਚ ਤਾਂ ਕੁਝ ਐਸਾ ਕਦੇ ਕਦੇ ਹਾਸਾ ਆਉਂਦਾ ਆਪਣੀ ਤਕਦੀਰ ਤੇ, ਕੁਝ ਐਸਾ ਹੀ ਹੋਇਆ ਕਿ ਲੋਕ ਚਲੋ ਰਹਿ ਕੇ ਕੁਛ ਨਾ ਕੁਛ ਖੱਟ ਤਾਂ ਲਿਆਉਂਦੇ ਆ, ਕੁਛ ਆਪਣੇ ਬੱਚਿਆਂ ਦਾ ਹੱਕ ਜਾਂ ਕੁਛ, ਅਸੀਂ ਤਾਂ ਉਹ ਐ ਜੋ ਆਪਣਾ ਲੁਟਾਇਆ ਏ ਉਲਟਾ। ਹਾਸਾ ਆਉਂਦਾ ਕਦੇ ਕਦੇ ਆਪਣੀ ਤਕਦੀਰ ਤੇ ਕਿ ਵਾਹ, ਤੇਰਾ ਮਤਲਬ ਜਨਮ ਹੀ ਇਸ ਲਈ ਹੋਇਆ ਸੀ ਕਿ 8 ਸਾਲ ਉਹਨਾਂ ਦੇ ਉੱਪਰ ਇੰਨਾ ਪਿਆਰ ਯਕੀਨ ਕਰਕੇ ਸਭ ਉਹਨਾਂ ਨੂੰ ਲੁਟਾ ਕੇ ਆਣਾ ਸੀ। ਸਭ ਤੇਰੇ ਮਾਪਿਓ ਤੋਂ ਮੰਗ ਮੰਗ ਕੇ, ਘਰੋਂ ਪਿੱਛੋਂ ਲਿਜਾ ਲਿਜਾ ਕੇ ਸਭ ਉਹਨਾਂ ਨੂੰ ਬਣਾ ਕੇ ਉਹਨਾਂ ਲਈ ਫੈਸਿਲਿਟੀਆਂ ਬਣਾਈਆਂ, ਬੂਹੇ ਬਾਰੀਆਂ ਲਗਾਈਆਂ, ਪੱਖੇ, ਕੂਲਰ, ਮਤਲਬ ਫਰਸ਼ਾਂ, ਟੂਟੀਆਂ, ਸਭ ਕੁਝ ਕੀਤਾ। ਤੇ ਉਸ ਟਾਈਮ ਤੇ ਮੇਰੇ ਤੇ ਕਾਇਨਾਤ ਹੱਸ ਰਹੀ ਹੋਣੀ ਹੈ ਕਿ ਇਹ ਪਾਗਲ ਜਿੰਨਾ ਇਹ ਸ਼ਿੱਦਤ ਨਾਲ ਬਣਾ ਰਹੀ ਹੈ, ਇਹ ਇਹਨਾਂ ਨੂੰ ਦੇ ਕੇ ਜਾਣ ਵਾਲੀ ਹੈ। ਸੋ ਕੋਈ ਗੱਲ ਨਹੀਂ, ਇੱਕ ਦਿਨ ਸਭ ਦਾ ਆਉਂਦਾ ਹੈ, ਸਮਾਂ ਸਭ ਦਾ ਆਉਂਦਾ ਹੈ। ਹਾਂ, ਪਰ ਕੁਝ ਚੀਜ਼ਾਂ ਫਿਰ ਸਮੇਂ ਦੇ ਨਾਲ ਭਰੀਆਂ ਨਹੀਂ ਜਾ ਸਕਦੀਆਂ, ਹੀਲ ਨਹੀਂ ਹੋ ਸਕਦੀਆਂ। ਜੋ ਹੰਢਾ ਲਿਆ, ਜੋ ਦਰਦ ਅੰਦਰ ਸਮਾ ਗਿਆ ਸਾਡੇ, ਅਸੀਂ ਉਹਨਾਂ ਨੂੰ ਫਿਰ ਤੋਂ ਬਹਾਲ ਨਹੀਂ ਕਰ ਸਕਦੇ। ਪਰ ਕਰਨ ਵਾਲਿਆਂ ਦਾ ਇੱਕ ਦਿਨ ਝਟਕੇ ਨਾਲ ਹੀ ਸਭ ਕੁਝ ਠੀਕ ਨਿਕਲ ਜਾਂਦਾ ਹੈ, ਹਨਾ। ਸੋ ਜਿੰਨੀਆਂ ਵੀ ਭੈਣਾਂ ਮੈਨੂੰ ਇਹ ਮੇਲ ਕਰਦੀਆਂ ਵੀ ਸਾਡੀਆਂ ਨਨਾਣਾਂ ਨੂੰ ਤੁਸੀਂ ਕੋਈ ਮੈਸੇਜ ਦਿਓ, ਹਨਾ, ਕੋਈ ਫਾਇਦਾ ਨਹੀਂ ਭੈਣੋ, ਕੋਈ ਫਾਇਦਾ ਨਹੀਂ। ਕੁਝ ਵੀ ਕਾਰਨ ਹੋ ਸਕਦੇ ਆ ਇਹਦੇ ਪਿੱਛੇ, ਤੁਹਾਡੀਆਂ ਨਨਾਣਾਂ ਦੇ ਕੁਝ ਵੀ ਰੀਜ਼ਨ ਹੋ ਸਕਦੇ ਆ। ਕਈ ਰਾਜਨੀਤੀ ਦੇ ਚੱਕਰ 'ਚ ਵੀ ਸਾਡਾ ਭਰਾ ਸਾਡੀ ਚੌਧਰ ਰਵੇ, ਇਹ ਉਹ ਚੀਜ਼ਾਂ 'ਚ ਬਹੁਤ ਕੁਝ ਕਰ ਜਾਂਦੀਆਂ। ਜੋ ਸ਼ਾਤਰ ਨੇ ਨਾ, ਉਹ ਬਹੁਤ ਕੁਝ ਕਰ ਜਾਂਦੀਆਂ। ਤੇ ਬਾਕੀ ਰੱਬ ਅੱਗੇ ਅਰਦਾਸ ਕਰਿਆ ਕਰੋ, ਬਸ ਰੱਬ ਤੋਂ ਆਪਣੀ ਬੱਚਿਆਂ ਦੀ ਸਿਹਤ, ਤੰਦਰੁਸਤੀ ਤੇ ਭਲਾ ਮੰਗਿਆ ਕਰੋ ਸਭ ਦਾ। ਆਪੇ ਵਾਹਿਗੁਰੂ ਨੇ ਸਮਾਂ ਆਉਣ ਤੇ ਸਭ ਕਰ ਦੇਣਾ ਸਹੀ। ਮਿਲਦੇ ਹਾਂ ਆਪਾਂ ਫੇਰ ਨਵੀਂ ਵੀਡੀਓ 'ਚ, ਨਵੇਂ ਵਲੌਗ 'ਚ ਜਾਂ ਨਵੀਂ ਸਟੋਰੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, good bye and take care.